ਤੁਰ ਲੱਗਾ ਮਾੜਾ ਮੋਟਾ ਓਏ, ਝਾਂਜਰਾਂ ਪਈਆਂ ਨੇ ਤੇਰੇ ਪੈਰਾਂ 'ਚ।
ਭੈਣ ਦੀ ਮਰਾ ਗਿਆ, ਕਿਵੇਂ ਤੁਰਾਂ ਮੈਂ ਕੱਦੂ ਚ? ਅੱਠ ਗੇੜੇ ਲਾ ਦੇ, ਨੌਵਾਂ ਗੇੜਾ ਹੈ।
ਕਿਉਂ, ਸਾਨ ਕਰਦਾ ਫਿਰ ਕੋਈ ਮੇਥੋਂ?
ਸਾਨ ਕਰਦਾ, ਰਾਤ ਦਾ ਫਿਰਦਾ ਉਰੇ, ਗਿੱਟੇ ਵੱਢ ਗਿਆ ਮੱਛਰ ਮੇਰੇ। ਕੋਈ ਯਾਦ ਪੁੱਛਿਆ ਤਾਂ ਮੇਰੀ, ਰੋਟੀ ਲਿਆ ਕੇ ਦਿੱਤੀ ਹੈ ਤਾਂ ਮੈਨੂੰ?
ਜਦੋਂ ਰੋਟੀ ਮੇਰੀ ਆਊਗੀ, ਉਦੋਂ ਤੇਰੀ ਆ ਜਾਊਗੀ ਨਾਲ ਦੀ ਨਾਲ।
ਤੇਰੀ ਆ ਜੂਗੀ। ਖਾ ਆਇਆ ਪਰੌਂਠੇ ਆਪਣਾ, ਖਬਰਾਂ ਕੀ ਕੀ ਖਾਂਦੇ ਹੋ ਦੋਨੇ ਜੀ।
ਖਾਣ ਨੂੰ ਭੈਣੇ ਬੜੀਆਂ ਸਟ੍ਰਾਬੇਰੀਆਂ ਖਾਂਦੇ ਅਸੀਂ।
ਸਟ੍ਰਾਬੇਰੀਆਂ ਖਾਂਦੇ ਹੋ, ਸਰਦਾਰਾਂ ਦੇ ਲੱਗਿਆ ਹੁੰਦਾ ਸੀ, ਇਹੋ ਜਿਹੇ ਵੇਲੇ ਨੂੰ ਕੇਲੇ ਦਾ ਜੂਸ ਪਿਆ ਦਿੰਦੀ ਸੀ ਸਰਦਾਰਨੀ। ਤੂੰ ਮੇਰਾ ਸਾਲਾ ਕੀ ਲਿਆ ਕੇ ਦਿੰਨਾ ਮੈਨੂੰ?
ਹੋਰ।
ਇੱਥੇ ਮਾਰਦਾ ਕੋਈ ਪਹੀ ਪੂਹੀ ਰੱਖ ਲੈਂਦਾ, ਮਾੜੀ ਮੋਟੀ ਗਾਲ ਲੈਂਦਾ। ਮੈਂ ਕਿਹਾ ਸੀ ਵੀ ਚੰਗਾ ਭਲਾ ਬਈ ਕੋਠੇ ਲਵੇ ਕੱਖ ਬੀਜ ਲਾ, ਅਸੀਂ ਥੱਬੇ ਚੱਕ ਕੇ ਰੇੜੇ 'ਚ ਪਾ ਲਿਆ ਕਰਾਂਗੇ। ਭੈਣ ਦੇ ਖਸਮ ਜੋ 2 ਕਿੱਲਿਆਂ ਦੀ ਬਾਹੀ ਤੇ ਲਿਆਉਣੇ ਪੈਂਦੇ ਨੇ।
ਕਢਾ ਮਾ ਤੁਹਾਡੀ ਨੂੰ ਓਏ, ਤੁਹਾਨੂੰ ਭੈਣ ਚੋਦਾ ਕੁਰਸੀ ਤੇ ਬਿਠਾਉਣ ਵਾਸਤੇ ਰੱਖਿਆ ਮੈਂ?
ਕੁਰਸੀ ਤੇ ਬਿਠਾਉਣ ਵਾਸਤੇ ਰੱਖਿਆ।
90,000 ਭੇਜਤਾ ਤੈਨੂੰ ਮੈਂ, ਕੋਈ ਸਾਨ ਨਹੀਂ ਕਰਦਾ ਤੂੰ ਮੇਰੇ ਤੇ।
ਨਾ ਤੂੰ ਮੇਰੇ ਸਾਨ ਕਰਦਾ, ਭੈਣ ਮਰਾ ਗਿਆ, ਚੱਕੋ ਤੇਰੇ ਕੱਖ ਜੇ।
ਭੈਣ ਦੇ ਯਾਰ ਨੇ ਸਾਰੇ ਕੱਖਾਂ ਦੀ ਭੈਣ ਕਰਤੀ ਸੀ।
ਕਰਤੀ ਭੈਣ, ਫਿਰ ਸਾਨ ਕਰਦਾ ਤੂੰ ਮੇਰੇ ਤੇ, ਮੁੱਲ ਲੈ ਲਿਆ ਤਾਂ ਮੈਨੂੰ।
ਓਏ ਹੁਣ ਕੰਮ ਤਾਂ ਕਰਨਾ ਹੀ ਆ ਹੁਣ।
ਕੰਮ ਕਰਨਾ ਫਿਰ ਟਾਈਮ ਹੁੰਦਾ ਕੰਮ ਦਾ? ਭੈਣ ਦੀ ਰਿਮੋਟ ਤੇ ਚੱਲਦਾ ਮੈਂ। ਆਪਦੇ ਚੱਕ ਲਈ ਕੱਖ ਜੇ, ਮੈਂ ਜਾਨਾ।
ਭੈਣ ਚੋਦ ਤੇ। ਓਏ ਗੱਲ ਸੁਣ ਲੈ ਮੇਰੀ।
ਮੈਂ ਮੜੀ ਸੁਣਦਾ ਓਏ।
ਤੇਰਾ ਭਈਏ ਆਉਣਾ, ਵੱਟ ਪਚਾ ਦੇ ਯਾਰ ਮੇਰੇ ਨਾਲ ਲੱਗ ਕੇ।
ਫਿਰ ਪਿੱਛੋਂ ਪਚਾ ਲਾ ਯਾਰ ਵੱਟ, ਮੈਂ ਤੈਨੂੰ ਕੀ ਕਹਿਣਾ, ਭੈਣ ਦੀ ਕੱਖ ਚੱਕਾਂ ਕਿ ਵੱਟਾਂ ਪੋਚਾਂ? ਸਾਰੀ ਰਾਤ ਦਾ ਉਰੇ ਫਿਰਦਾ। ਪੁੱਛਿਆ ਜਾਤ ਮੇਰੀ? ਭੈਣ ਦੀ ਮੈਨੂੰ ਤਾਂ ਟਾਵਰ ਜੀ ਡਰਾਈ ਗਏ ਨੇ, ਮਹਾ ਮੇਰਾ ਸਾਲਾ ਰਾਵਣ ਖੜਿਆ ਕਿਤੇ।
ਓਏ ਰਾਵਣ ਨੇ ਕੁੜੀ ਚੋਦ ਦੇ, ਟਾਵਰ ਨੇ ਬਿਜਲੀ ਵਾਲੇ।
ਟਾਵਰ ਨੇ, ਸਾਰੀ ਰਾਤ ਦਾ ਫਿਰਦਾ ਉਰੇ ਮੈਂ, ਸਾਰੀ ਰਾਤ ਦਾ। ਇਹਨਾਂ ਦਾ ਸੀਰੀ ਆ ਭੈਣ ਦੀ, 5 ਵਜੇ ਨੂੰ ਵਗ ਜਾਂਦਾ ਘਰੇ।
ਕੰਮ ਵਾਸਤੇ ਤੈਨੂੰ ਪੈਸੇ ਦਿੱਤੇ ਨੇ, ਹੋਰ
ਕੰਮ ਵਾਸਤੇ ਫਿਰ ਟਾਈਮ ਹੁੰਦਾ, ਟਾਈਮ ਹੁੰਦਾ।
ਓ ਯਾਰ ਹੁਣ ਰਾਤ ਨੂੰ ਮੋਟਰ ਮਾਟਰ ਤਾਂ ਆਉਣੀ ਪੈਂਦਾ, ਫੇਰ ਇਹ ਪਾਣੀ ਪੂਰਾ ਹੁੰਦਾ।
ਆਉਣਾ ਪੈਂਦਾ, ਕਿਤੇ ਵੱਟ ਪੋਚਦਾ ਭਾਈ ਜਮੀ ਵਿਹਲਾ ਨਹੀਂ ਛੱਡਦਾ, ਸਿਰ ਖੁਰਕਣ ਨਹੀਂ ਦਿੰਦਾ ਤੂੰ। ਕਿੱਥੇ ਸਿਆਪਾ ਕਰਿਆ ਤੇਰੇ ਨਾਲ ਰਲ ਕੇ। ਚੱਕ ਲਈ ਕੱਖ ਜੀ ਆਪਦੇ, ਮੈਂ ਨਹੀਂ ਲਿਆਉਂਦਾ।
ਓ ਬੂਟੇ ਲੈ ਜਾ ਯਾਰ।
ਮੈਂ ਤਾਂ ਲੈ ਕੇ ਨਹੀਂ ਜਾਂਦਾ ਯਾਰ।
ਓਏ ਕੱਖ ਨਹੀਂ ਸਿੱਟਣੇ ਕਿ ਜਾਂ ਵੱਟਾਂ ਦਾ ਪੋਚ ਦੇ।
ਸਾਰਾ ਕੁਝ ਆਪੇ ਪੋਚ।
ਉਹ ਤਾਂ ਮੇਰਾ ਸਾਲਾ 90,000 ਮੂੰਹ ਡੱਡ ਕੇ ਫੜ ਲਿਆ ਨਾਲ ਦੀ ਨਾਲ। ਉਹ ਹੁਣ ਤੈਂ ਕਿੱਧਰ ਚਾਦਰਾ ਬੰਨ੍ਹ ਲਿਆ?
ਓ ਯਾਰ, ਮੈਂ ਤਾਂ ਪਿੰਡ ਜਾ ਕੇ ਆਉਣਾ ਯਾਰ।
ਕਿਉਂ, ਪਿੰਡ ਕੀ ਫੇਰੇ ਨੇ ਭਾਈ, ਉਸ ਪਿੰਡ ਜਾਵੇਂਗਾ, ਉਹਦੇ ਤਾਂ ਕੰਮ ਪਿਆ ਕਿੰਨਾ।
ਉਹ ਕਰ ਲੂੰ ਕੰਮ ਮੈਂ, ਨਾਲੇ ਖੂਨ ਟੈਸਟ ਜਾ ਕਰਾ ਕੇ ਆਉਣਾ, ਨਾਲੇ ਮੇਰੀ ਸਾਲੀ ਨੇ ਆਉਣਾ, ਸਾਡੂ ਆਊਗਾ ਮੇਰਾ ਅੱਜ।
ਤੁਹਾਡੀ ਭੈਣ ਦੇ ਯਾਰ ਰਿਸ਼ਤੇਦਾਰ ਨਹੀਂ ਮਾਣੇ, ਕਦੇ ਸਾਲੀ ਕਦੇ ਸਾਡੂ, ਸੱਸ ਆ ਗਈ ਤੇਰੀ ਯਾਰ।
ਫਿਰ ਵਰਤਣਾ ਨਹੀਂ ਹੈਗਾ ਅਸੀਂ?
ਵਰਤਣਾ ਨਹੀਂ ਗਾ, ਭਣੋਈਆ ਕੌਣ ਲਾਊਗਾ? ਆਹ ਕਿੱਲਾ ਕਿਹੜਾ ਖੜਿਆ ਉਰੇ?
ਫੇਰ ਵੀ ਇਹਦਾ ਇੱਕ ਦਿਨ ਲੇਟ ਪੇਸ਼ ਜਾਨ ਨਿਕਲਦੀ ਹੈ ਤੇਰੀ। ਹਟਦੀ ਨਹੀਂ ਹੁੰਦਾ ਫਿਰ ਕੰਨੀ ਚਾਚਾ ਚਾਚਾ ਕਰਿਆ ਤੈਨੂੰ, ਤੂੰ ਆਪਦੀ ਕੰਡ ਝਾੜ ਕਰਾਏ ਬਿਨਾਂ ਲਾ ਤੇਰਾ ਲੋਟ ਨਹੀਂ ਆਉਂਦਾ ਮੈਨੂੰ ਲੱਗਦਾ।
ਬੂਟੇ ਮੇਰੀ ਗੱਲ ਸੁਣ ਬਾਈ, ਰੋਜ਼ ਰੋਜ਼ ਦਾ ਕਲੇਸ਼ ਵਧੀਆ ਨਹੀਂ ਹੁੰਦਾ ਬਾਈ, ਠੀਕ ਹੈ, ਸਮਝ ਗਿਆ ਮੇਰੀ ਗੱਲ? ਜੇ ਤੇਰੇ ਤੋਂ ਨਹੀਂ ਸਾਲ ਲੱਗਦਾ, ਆਪਦਾ ਹਿਸਾਬ ਕਰ ਲੈ, ਨਿਬੜ ਲੈ ਮੇਰੇ ਨਾਲ, ਮੈਂ ਹੋਰ ਬੰਦਾ ਰੱਖ ਲੈਣਾ।
ਕਰ ਲੈ ਫਿਰ ਮੇਰੇ ਨਾਲ ਹਿਸਾਬ, 12,000 ਰੁਪਇਆ ਕੱਟ ਲੈ, 400 ਦਿਹਾੜੀ ਚੱਲਦੀ ਐ, ਬਾਕੀ ਤੇਰੇ ਮੈਂ ਕਿਸ਼ਤਾਂ 'ਚ ਦੇ ਦੂੰ ਅਗਲੇ ਸਾਲ।
ਕਿਉਂ, ਅਗਲੇ ਸਾਲ ਕਿਵੇਂ ਦੇਵੇਂਗਾ ਤੂੰ ਕਿਸ਼ਤਾਂ 'ਚ ਯਾਰ ਮੈਨੂੰ?
ਜੇ ਨਿਬੜਨਾ ਹੁਣ ਨਿਬੜ, ਪੈਸੇ ਧਰ ਇੱਥੇ ਮੇਰੇ।
ਹੁਣ ਹਾਣ ਨਹੀਂ ਬਈ ਹੈਗੇ ਮੇਰੇ ਲਵੇ, ਅਸੀਂ ਤਾਂ ਚਲਾ ਤੇ ਸਾਡੀ ਭਾਪਣੀ ਦਾ ਵਿਆਹ ਕਰਤਾ। ਹੁਣ ਕਿੱਥੇ ਨੇ?
ਮਰਾ ਗਿਆ ਭਾਪਣੀ ਦਾ ਵਿਆਹ ਤੁਹਾਡਾ ਯਾਰ, ਤੁਸੀਂ ਲੇਖੇ ਲੈ ਲਏ ਯਾਰ ਮੇਰੇ ਯਾਰ।
ਹੁਣ ਕਿੱਥੇ ਨੇ?
ਤੂੰ ਕਾਹਨੂੰ ਭਾਪਣੀ ਦਾ ਵਿਆਹ ਕਰਿਆ? ਭਾਪਣੀ ਦਾ ਵਿਆਹ ਤਾਂ ਮੈਂ ਕਰਤਾ ਤੁਹਾਡੀ ਦਾ।
ਤੈਨੂੰ ਯਾਰ ਮੈਂ ਤੈਨੂੰ ਜਵਾਬ ਦਿੱਤਾ ਵੀ ਮੈਂ ਤੇਰੇ ਦਿੰਦਾ ਨਹੀਂ, ਤੈਨੂੰ ਕਿਹਾ ਅਗਲੇ ਸਾਲ ਦੇ ਦੂੰ।
ਅਗਲੇ ਸਾਲ ਦੇ ਦੂੰ, ਨਾਲੇ ਹੋਰ ਦੇ ਦੂੰ। 4 ਦਿਨ ਪਹਿਲਾਂ ਉੱਥੇ ਪਹਿਲਾਂ ਕੇਸ ਕਰਕੇ ਮੈਂ ਸਾਲੀ ਦੇ ਵਿਆਹ ਤੇ ਜਾਣਾ।
ਫਿਰ ਜਾਣਾ ਨਹੀਂ ਸਾਲੀ ਦੇ ਵਿਆਹ ਤੇ?
ਭਾਈ ਯਾਰ, ਤੁਹਾਡੇ ਨਾਲ ਤਾਂ ਕਲੇਸ਼ ਕਰਨੀ ਬਹੁਤ ਮਾੜਾ ਓਏ।
ਤੈਂ ਕਿਹੜਾ ਜਾਣ ਦਿੱਤਾ ਸੀ ਸਾਲੀ ਦੇ ਵਿਆਹ ਤੇ? ਮਸਾਂ ਗਿਆਂਗਾ, 2000 ਰੁਪਇਆ ਰੋਕ ਕੇ ਦਿੱਤਾ।
ਉਹ ਯਾਰ ਹੁਣ ਹੈ ਹੀ ਨਹੀਂ ਜਦੋਂ, ਕਿੱਥੋਂ ਦੇ ਦਾਂ ਤੈਨੂੰ ਮੈਂ?
ਹੈ ਨਹੀਂ ਗੇ ਕਿੱਥੇ ਤੜਕੀ ਤੜਕੀ।
ਦੇਖ ਮੇਰੀ ਗੱਲ ਸੁਣ ਯਾਰ, ਤੈਨੂੰ ਖਾਣ ਪੀਣ ਨੂੰ ਕੋਈ ਕਮੀ ਛੱਡਦਾ ਮੈਂ?
ਫਿਰ ਮੈਂ ਕਦੋਂ ਕਹਿਣਾ ਯਾਰ ਤੈਨੂੰ, ਤੂੰ ਮੇਰੇ ਨਾਲ ਵਰਤਦਾ ਚੰਗੀ ਤਰ੍ਹਾਂ।
ਤੈਨੂੰ ਨਸ਼ਾ ਲੈ ਕੇ ਦਿੰਦਾ ਮੈਂ, ਜਿਹੜਾ ਖਾਨਾ ਮਾੜਾ ਮੋਟਾ?
ਕੀ ਲਿਆ ਕੇ ਦਿੱਤਾ ਨਸ਼ਾ? ਤੈਨੂੰ ਕਿਹਾ ਭੁੱਕੀ ਲਿਆ ਦੇ, ਭੁੱਕੀ ਲਿਆ ਦੇ। ਭੈਣ ਦੀ ਮਰਾ ਦਾ ਜੀਭ ਜਾਰੀ ਧਰ ਦਿੰਦਾ ਲਿਆ ਕੇ ਮੇਰੇ ਮੂਹਰੇ। ਟੈਕ ਹੁੰਦਾ ਉਹਦੇ ਨਾਲ।
ਮਿਲਦੀ ਨਹੀਂ ਤੇਰੀ ਭੜੋ ਭੁੱਕੀ।
ਹਾਂ, ਮਿਲਦੀ ਨਹੀਂ। ਟੈਕ ਹੁੰਦਾ ਉਹਦੇ ਨਾਲ। ਇੱਥੇ ਬਾਡੇ 'ਚ ਪਈ ਮਰ ਜੂ। ਆ ਜਿਹੜੀ ਕੀਲੜੀ ਜਾਂ ਮੇਰੇ ਸਾਲੇ ਦੀ 4 ਦਿਨਾਂ 'ਚ ਵਿਕ ਜੂ, ਤੈਨੂੰ ਦੱਸਾਂ ਮੈਂ। ਲਿਆ ਕੇ ਜੀਭ ਜਾਰੀ ਫੜਾ ਦਿੰਦਾ ਆਧਾਰ ਕਾਰਡ ਤੋਂ, ਪਤਾ ਨਹੀਂ ਮੇਰੇ ਸਾਲੇ ਦੀ ਕਿੱਥੋਂ ਮਿਲਦੀ ਆ ਉਹ।
ਦੇਖ ਮੇਰੀ ਗੱਲ ਸੁਣ ਯਾਰ, ਮੇਰਾ ਵਧ ਰਿਹਾ ਬਲੱਡ ਬਾਈ ਬਣ ਕੇ।
ਮੇਰਾ ਕਿਹੜਾ ਵੱਧਦਾ ਨਹੀਂ ਬਈ, ਬਲੱਡ ਤਾਂ ਸਾਰਿਆਂ ਦੇ ਵੱਧਦੇ ਨੇ।
ਉਹ ਚੱਲ।
ਹਾਂ, ਤੇਰਾ ਕੱਲੇ ਦਾ ਨਹੀਂ ਵੱਧਦਾ ਬਲੱਡ।
ਮੇਰੀ ਗੱਲ ਸੁਣ ਲੈ, ਆਪਾਂ ਵੰਡ ਸੰਡ ਕੇ ਕਰ ਲਾਂਗੇ ਬਾਈ ਬਣ ਕੇ ਯਾਰ, ਠੀਕ ਹੈ? ਤੈਨੂੰ ਵੀ ਪਤਾ ਹੁਣ ਮੈਨੂੰ ਬੰਦਾ ਕਿਹੜਾ ਮਿਲੂਗਾ ਯਾਰ, ਹੁਣ ਆਹ ਬੰਦੇ ਸਾਰੇ ਕੰਮਾਂ ਕਾਰਾਂ ਤੇ ਲੱਗੇ ਫਿਰਦੇ ਨੇ ਯਾਰ, ਹੈਂ? ਨਾਲੇ ਚਾਰ ਬੰਦੇ ਕੋਲੇ ਤੇਰੀ ਬਦਨਾਮੀ ਵੀ ਸਾਲ ਲਈ ਪੂਰਾ ਲਾਇਆ ਉਹਨੇ, ਨਾਲੇ ਚਾਰ ਬੰਦੇ ਕੋਲੇ ਮੇਰੀ ਬਦਨਾਮੀ ਵੀ ਭੈਣ ਦਾ ਜੱਟ ਪੁੱਠਾ ਉਹ।
ਮੇਰੀ ਕਿਵੇਂ ਬਦਨਾਮੀ ਹੋ ਜੂ? ਮੈਨੂੰ ਤਾਂ ਸਾਰਾ ਪਿੰਡ ਜਾਣਦਾ।
ਉਹ ਚੱਲ ਭਾਈ, ਮੈਂ ਤਾਂ ਸਾਡੀ ਬਦਨਾਮੀ ਹੈ।
5-5 ਸਾਲ ਲਾਏ ਨੇ ਚਾਚਾ।
ਸਾਡੀ ਬਦਨਾਮੀ।
ਅੱਡਾ ਕੁ ਹੁੰਦਾ ਤੇ ਜਦੋਂ ਮੇਰੀ ਮਾਂ ਨੇ ਰਲਾਤਾ ਤੀ।
ਮੈਂ ਉਹ, ਹਾਂ। ਮੇਰੀ ਬਦਨਾਮੀ ਹੈ, ਹੱਥ ਬਣਾ ਲੈ। ਰਹਿਣ ਦੇ।
ਬਦਨਾਮੀ ਹੈ ਤੇਰੀ, ਤੂੰ ਗੱਲਾਂ ਕਰਦਾ ਨਹੀਂ ਉਹ। ਤੂੰ ਤਾਂ ਮੈਨੂੰ ਯਾਰ ਮਸ਼ੀਨ ਸਮਝ ਰੱਖਿਆ, ਘਰੇ ਉਹ ਨਹੀਂ ਟਿਕਣ ਦਿੰਦੀ, ਕੱਖ ਪਾ ਦੇ, ਕੋਠੇ ਤੇ ਮਿੱਟੀ ਚਾੜ੍ਹ ਦੇ, ਪੀਣਾ ਚੱਕ ਲਿਆ। ਇੱਕ ਬਿੰਦ ਸਾਹ ਦਾ ਲੈਣ ਦੇ ਦਿਆ ਕਰੋ, ਪੈ ਜਾਣ ਦੇ ਬਿੰਦ ਬੰਦੇ ਨੂੰ।
ਚੱਲ ਕੋਈ ਨਾ ਯਾਰ।
ਹਾਂ।
ਮੈਂ ਆਪੇ ਵੱਢ ਲਿਆ ਕਰੂੰ ਕੱਖ ਕੁੱਖ, ਜੇ ਤੂੰ ਉਧਰਲਾ ਖੇਤ ਸਾਂਭ ਲਈ, ਅੰਦਾ ਉਧਰ ਸਟੇਸ਼ਨ ਵਾਲਾ ਸਾਂਭ ਲਈ ਖੇਤ ਉਧਰ।
ਸਟੇਸ਼ਨ ਵਾਲਾ ਸਾਂਭ ਲਈ। ਮੈਨੂੰ ਹੁਣ ਤੋਂ ਬਾਅਦ ਨਾ ਧਮਕੀ ਜਾਵੇ, ਰੇਲ ਗੱਡੀ ਥੱਲੇ ਆ ਕੇ ਮਰੂੰ ਨਹੀਂ, ਮੈਂ ਤੈਨੂੰ ਦੱਸਤੀ ਗੱਲ ਮੈਂ।
ਤੂੰ ਭੈਣ ਦਾ ਯਾਰ ਹੋਰ ਨਾ ਕੋਈ ਸਿਆਪਾ ਖੜਾ ਕਰ ਦੇ ਇੱਥੇ, ਮੇਰੇ ਜਵਾਕ ਰੁੱਲ ਜਾਣ ਕਿਤੇ।
ਸਾਡੇ ਜਵਾਕ ਨਹੀਂ।
ਭਾਈ ਤੇਰੇ ਨਾਲ ਕਿਹੜਾ ਟੱਕਰਾਂ ਲਾਵੇ, ਤੂੰ ਤਾਂ ਭੈਣ ਦੇ ਯਾਰੋ ਤੜਕੀ ਖਾ ਲਈਆਂ ਗੋਲੀਆਂ, ਸੁੰਨ ਸੁਰਤ ਨਹੀਂ ਰਹਿੰਦੀ, ਵਾਸਤਾ ਨਹੀਂ ਕੀ ਬੋਲਣਾ ਕੀ ਨਹੀਂ ਬੋਲਣਾ, ਬੈਠਾ ਰਹਿ ਇੱਥੇ ਪ੍ਰਾਹੁਣਿਆਂ ਵਾਂਗੂ, ਨਾ ਕਰ ਕੰਮ।
ਹਾਂ, ਬੈਠੇ ਆਪਾਂ।
ਮੈਨੂੰ ਤਾਂ ਸਰਦਾ ਨਹੀਂ ਭਾਈ, ਮੈਨੂੰ ਤਾਂ ਕਰਨਾ ਪਊ।
ਕਰ ਲੈ ਯਾਰ, ਜਦੋਂ ਮੈਂ ਮੇਰਾ
ਮੈਂ ਤਾਂ ਠੇਕਾ ਦਿੱਤਾ 60,000 ਰੁਪਿਆ ਯਾਰ, ਮੈਨੂੰ ਤਾਂ ਕਰਨਾ ਪਊਗਾ।
ਕਰਦਾ ਸਾਰਾ ਕੰਮ ਕਰਦਾ, ਤੈਨੂੰ ਕਰਾਉਣਾ ਨਹੀਂ ਆਉਂਦਾ, ਕਰਾਉਣਾ ਨਹੀਂ, ਟੋਕ ਟਕਈਆ ਵਾਲਾ ਵਿੱਚ।
ਤੁਸੀਂ ਤਾਂ ਪ੍ਰਾਹੁਣੇ ਬਣ ਜਾਂਦੇ ਹੋ ਭੈਣ ਦੇ, ਤੁਸੀਂ ਕਾਹਨੂੰ ਕੰਮ ਕਰਕੇ ਦਿੰਦੇ?
ਆ ਵੱਟ ਐ ਪਾਤੀ, ਵੱਟ ਐ ਪਾਤੀ, ਬੰਦਾ ਦੱਸ ਕੀ ਕਰੇ ਜੇ ਕਰ।
ਆ ਜਿਹੜਾ ਸਾਲਾ ਖੇਲ ਉਛਲਦੀ ਆ, ਦੀਂਹਦਾ ਨਹੀਂ ਤੈਨੂੰ?
ਕੀ ਹੋ ਗਿਆ?
ਉਹ ਖੇਲ ਪਾੜ ਦੂ ਕੰਜਰ ਦੇ, ਪਾਣੀ ਆ ਜਾਂਦਾ ਸਾਰਾ ਪਹੀ ਤੇ।
ਯਾਰ ਸਾਡੀ ਮੋਟਰ ਆ, ਤੈਂ ਕੀ ਲੈਣਾ ਬੜੇਵੇਂ ਦਾ ਤਾਂ।
ਬੜੇਵੇਂ ਕੀ ਕੰਜਰ ਦੇ, ਪਹੀ ਖਰਾਬ ਹੁੰਦੀ ਆ, ਤੈਨੂੰ ਦੀਂਹਦਾ ਨਹੀਂ?
ਕੀ ਹੋ ਗਿਆ ਤੈਨੂੰ ਫਿਰ?
ਪਹੀ ਖਰਾਬ ਕਰੀ ਜਾਂਦਾ, ਪਾਣੀ ਉਛਲਦਾ, ਖੇਲ ਪਾੜ ਦੂ ਨੇ।
ਯਾਰ ਇਹ ਡੋਲੂਗਾ।
ਤੇਰੀ ਮੇਰਿਆ ਸਾਲਿਆ, ਤੂੰ ਪਾਣੀ ਪਾਉਣਾ, ਪਾਣੀ।
ਆ ਲੈ ਜਾ, ਆ ਲੈ ਜਾ, ਆ ਲੈ, ਆ ਲੈ। ਆ ਪਿਆ, ਆ ਪਿਆ।
ਓ ਦੇ ਯਾਰ, ਮੈਂ ਨੀਕਰ ਨਹੀਂ ਪਾਈ ਹੋਈ ਯਾਰ। ਮੈਂ ਦੇ ਯਾਰ। ਓਏ ਤੁਹਾਡੀ ਭੈਣ ਨੂੰ ਚਾਚੀ ਵੀ ਆ ਗਈ ਓਏ, ਚਾਚੀ।
ਬੂਟੇ, ਆ ਜਾ, ਰੋਟੀ ਖਾ ਲਾ।
ਓ ਸਨੀ ਖਵਾ ਦੇ, ਵਗ ਜਾ ਚਾਚੀ।
ਬੇ ਚੱਲ, ਅੱਛਾ ਤੂੰ ਮੈਨੂੰ ਡੋਲੂ ਦੇ ਦੇ ਪਾਣੀ ਦਾ ਭਰ ਕੇ।
ਸਪਰੇਅ ਲੱਗੀ ਹੋਈ ਤੇਰੇ, ਸਪਰੇਅ ਚੜ੍ਹ ਜੂ।
ਬੇ ਚੱਲ, ਮੈਂ ਆਪੇ ਹੀ ਭਰ ਲੈਨੀ ਆ।
ਓ ਚਾਚੀ, ਹਾਂ। ਨੀਕਰ ਨਹੀਂ ਪਾਈ ਹੋਈ, ਕੰਮੀ ਵਾਲਾ ਮੇਰੀ ਨੀਕਰ ਲੈ ਗਿਆ,
ਮਰ ਗਿਆ। ਜਮਾ ਹੀ ਸ਼ਰਮ ਨਹੀਂ ਹੈਗੀ ਇਹਨੂੰ ਤਾਂ। ਓਏ ਆ ਜਾ, ਰੋਟੀ ਖਾ ਲਾ।
ਓਏ
ਜਮਾ ਹੀ ਜਮਾ।
10 ਵਜੇ ਪਏ ਨੇ।
ਬੇ ਐਡੀ ਦੂਰ ਤਾਂ ਖੇਤ ਲੈ ਰੱਖਿਆ ਆ ਟਿੱਬਿਆਂ ਚ ਆ ਕੇ।
ਲਵੇ ਤੇਰਾ ਭਣੋਈਆ ਮਿਲਦਾ ਨਹੀਂ ਹੈਗਾ ਉੱਥੇ ਕੋਈ ਚੱਜ ਦਾ ਕਿੱਲਾ।
ਜੇ ਚਾਰ ਪੈਸੇ ਲਾਣੇ ਹੁੰਦੇ ਆ, ਨੇੜੇ ਜ਼ਮੀਨ ਲੈ ਲਿਆ ਕਰੋ।
70,000 ਨੂੰ ਮਿਲਦਾ ਠੇਕੇ ਤੇ, ਮੈਂ ਇੱਥੇ ਕਿਉਂ ਅੱਗ ਫੂਕਦਾ?
ਚੱਲ ਰੋਟੀ ਖਾ ਲਓ ਹੁਣ।
ਕੀ ਖਾਣਾ ਨਾਲੇ ਹੋਰ, ਨਾਲੇ ਉਧਰੋਂ ਤੁਰੀ ਇਹਨੂੰ ਬੋਲਦਾ ਮਾਰ ਲੈਂਦੀ ਜੇ ਬੱਚਾ ਜੋ ਨਹਾਈ ਜਾਂਦਾ ਇੱਥੇ ਉਹ।
ਤੁਸੀਂ ਆਪੇ ਹੀ ਬੁਲਾ ਲਿਆ ਉਹਨੂੰ, ਉਹ ਤਾਂ ਪੁੱਠੇ ਸਿੱਧੇ ਜਿਹੇ ਲੱਛਣ ਕਰਨ ਲੱਗਿਆ ਹੋਇਆ, ਜਾ ਕੇ ਦੇਖ ਲਓ।
ਓ ਬੂਟੇ ਓਏ, ਓ ਬੂਟੇ! ਤਾਂ ਮੇਰੇ ਸਾਲਕ ਨੇ ਲੈ ਲਿਆ ਮੈਂ ਓਏ। ਤੜਕੇ ਦੇ ਨੇ ਤਪਾ ਰੱਖੇ ਨੇ, ਪਤਾ ਨਹੀਂ ਭੈਣ ਦਾ ਕੀ। ਓ ਤੈਨੂੰ ਜਮੀ ਸੰਗ ਸ਼ਰਮ ਨਹੀਂ ਹੈਗੀ ਓਏ? ਹੈਂ? ਤੂੰ ਨੰਗਾ ਨਹਾਈ ਜਾਂਦਾ ਕੰਜਰ ਦਾ, ਸ਼ਰਮ ਮਰ ਲੱਗਣ ਵਾਲੀ ਮੁੱਠੀ।
ਓ ਕੰਮੀ ਵਾਲਾ ਲੈ ਗਿਆ ਮੇਰੀ ਨੀਕਰ ਚੱਕ ਕੇ ਮੇਰਾ ਸਾਲਾ।
ਮਕਲਾਬਾ ਲੈ ਗਿਆ ਕੰਮੀ ਵਾਲਾ ਨੀਕਰ ਚੱਕ ਕੇ ਤੇਰੀ। ਤੇਰੀ ਚਾਚੀ ਨੇ ਖੇਤ ਆਉਣਾ, ਤੈਨੂੰ ਪਤਾ ਨਹੀਂ ਹੈਗੀ?
ਓ ਯਾਰ, ਉਹ ਲੈ ਗਿਆ ਚੱਕ ਕੇ, ਮੇਰਾ ਕੀ ਕਸੂਰ ਹੈ ਇਹ 'ਚ?
ਕਿੱਥੇ ਕੱਛਾ ਤੇਰਾ?
ਉਹਨੇ ਲੈ ਗਿਆ ਚੱਕ ਕੇ ਕਿੱਥਾਂ ਦਾ, ਉੱਥੇ ਚਾਦਰਾ ਪਿਆ ਮੇਰਾ।
ਉਹ ਪਈ ਆ ਤੇਰੀ ਮਾਂ, ਅੱਕ ਤੇ ਪਈ ਐ।
ਨਹੀਂ ਚੱਕ ਕੇ।
ਤੜਕੇ ਦਾ ਤੂੰ ਭੈਣ ਲੈਣੀ ਰੱਖੀ ਐ, ਰੋਟੀ ਲਾ ਦੇ, ਰੋਟੀ ਲਾ ਦੇ।
ਆ ਫੜ ਰੋਟੀ ਖਾ।
ਮੈਂ ਖਾਂਦਾ ਨਹੀਂ, ਮੈਂ ਨਹੀਂ ਖਾਂਦਾ, ਇਹਨੂੰ ਖਵਾ ਦੇ ਆਪਦਾ, ਦੋਨੇ ਜੀ ਬਹਿ ਕੇ ਖਾ ਲਓ।
ਹੱਦ ਹੋ ਗਈ, ਇਹਨੂੰ ਕੀ ਹੋਇਆ, ਕਾਹਤੋਂ ਬੁੱਥਾ ਸਜਾਇਆ ਨੇ?
ਮੇਰਾ ਤਾਂ ਯਾਰ ਚਾਚਾ ਹਿਸਾਬ ਕਰ ਦੇ ਬਸ, ਲੋੜ ਨਹੀਂ ਮੈਨੂੰ ਤਾਂ। ਤੜਕੇ ਦਾ ਲੱਗ ਰਿਹਾ ਤੂੰ।
ਓ ਯਾਰ, ਜੇ ਤੂੰ ਕੰਮ ਕਰ ਲਿਆ, ਮੈਂ ਤੈਨੂੰ ਕਿਉਂ ਕਹਾਂ ਯਾਰ?
ਕਰਦਾ ਨਹੀਂ ਕੰਮ, ਕਰਦਾ ਨਹੀਂ।
ਬੈਂਗਣ ਕਰਦਾ ਕੰਮ ਤੂੰ।
ਕਰਦਾ ਤੈਨੂੰ ਮੈਂ ਕੰਮ, ਸਾਰਾ ਕੰਮ ਪੁੱਛ ਕਰ।
ਫਿਰ ਸੁਣੇਗਾ ਕੁਝ ਹੋਰ ਚਾਚੀ ਸਾਹਮਣੇ।
ਬੇ ਚੱਲ ਤੂੰ ਰੋਟੀ ਤਾਂ ਖਾ।
ਚਾਰ ਮੈਸਾਂ ਨੇ ਘਰੇ, ਕੌਣ ਸਾਂਭਦਾਗਾ?